ਸਤਿ ਸ਼੍ਰੀ ਅਕਾਲ ਜੀ, Apna Punjab Media T V New York ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗਗਨਦੀਪ ਸਿੰਘ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੱਤ ਨਾਬਾਲਗ ਬੱਚੇ ਨੇ ਜਿਹੜੇ ਉਹ ਦਿਨ ਐਤਵਾਰ ਨੂੰ ਘਰ ਦੇ ਵਿੱਚ ਲਾਪਤਾ ਦੱਸੇ ਜਾ ਰਹੇ ਨੇ। ਮੌਕੇ ਤੇ ਪ੍ਰਸ਼ਾਸਨ ਸਾਡੇ ਵਿੱਚ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡੀ ਕਿਸ ਤਰ੍ਹਾਂ ਦੀ ਪ੍ਰਕਿਰਿਆ ਅ, ਪਰਿਵਾਰ ਨੂੰ ਲੈ ਕੇ?
ਪਰਿਵਾਰ ਨੂੰ ਲੈ ਕੇ ਸਾਨੂੰ ਇੱਦਾਂ ਹੈ ਵੀ ਹਰ ਟਾਈਮ ਅਸੀਂ ਨਾਲ ਰੱਖੇ ਆ, ਜਿੱਥੇ ਜਿੱਥੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਨਾਲ ਫੈਮਿਲੀ ਨੂੰ ਲੈ ਕੇ ਰੇਲਵੇ ਸਟੇਸ਼ਨ ਵਗੈਰਾ, ਜਿੱਥੇ ਵੀ ਡੇਰਾਬੱਸੀ ਦੇ ਏਰੀਏ ਦੇ ਸੀ ਸੀ ਟੀ ਵੀ ਕੈਮਰੇ ਆ, ਜਿੱਥੇ ਸਾਨੂੰ ਸ਼ੱਕ ਹੁੰਦੀ ਹੈ, ਸਾਰੇ ਚੈੱਕ ਕਰ ਰਹੇ ਹਾਂ ਅਸੀਂ। ਫਿਲਹਾਲ ਕੋਈ ਪਤਾ ਨਹੀਂ ਲੱਗ ਰਿਹਾ ਬੱਚਿਆਂ ਦਾ। ਇਹ ਬੱਚੇ ਨਾ ਸਿਰਫ ਸੱਤ ਤਰੀਕ ਨੂੰ ਘਰੋਂ ਗਏ ਆ। ਕੁਝ ਬੱਚੇ ਦਾ, ਤਿੰਨ ਬੱਚੇ ਜਿਹੜੇ ਨੇਪਾਲੀ ਆ, ਇਹ ਗਏ ਸਵੇਰੇ ਚਾਰ ਵਜੇ, ਤੇ ਕੁਝ ਬੱਚੇ, ਚਾਰ ਬੱਚੇ ਆ ਜੋ ਬਿਹਾਰ ਤੇ ਯੂਪੀ ਦੀ ਫੈਮਿਲੀ ਨਾਲ ਸੰਬੰਧ ਰੱਖਦੇ ਆ, ਇਹ ਸ਼ਾਮੀ ਚਾਰ ਬਾਰਾਂ ਵਜੇ ਤੋਂ ਬਾਅਦ ਗਏ ਘਰੋਂ, ਤੇ ਉਹਦੇ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਸਾਈਡ ਗਏ, ਕਿੱਥੇ ਗਏ ਆ। ਫਿਰ ਵੀ ਅਸੀਂ ਆਪਣੇ ਤੌਰ ਤੇ ਜਿੰਨੇ ਵੀ ਰੇਲਵੇ ਸਟੇਸ਼ਨ ਹੈ ਹਰਿਆਣੇ ਦੇ, ਚੰਡੀਗੜ੍ਹ ਦੇ, ਮੁਬਾਰਕਪੁਰ, ਹਰ ਇੱਕ ਜਗ੍ਹਾ ਸੀ ਸੀ ਕੈਮਰੇ ਚੈੱਕ ਕਰ ਰਹੇ ਹਾਂ। ਜੋ ਇਹਨਾਂ ਨਾਲ ਰੇਲਵੇ ਸਟੇਸ਼ਨਾਂ ਨਾਲ ਥਾਣੇ ਜੀ ਆਰ ਪੀ ਦੇ, ਉਹਨਾਂ ਨੂੰ ਵੀ ਇਤਲਾਹ ਦਿੱਤੀ ਹੈ, ਤੇ ਬੱਚਿਆਂ ਦੇ ਜਿਹੜੇ ਪੋਸਟਰ ਹੈ ਉਹ ਸਾਰੇ ਅਸੀਂ ਰੇਲਵੇ ਸਟੇਸ਼ਨਾਂ ਤੇ ਲਾ ਰਹੇ ਹਾਂ।
ਪਰਿਵਾਰਕ ਮੈਂਬਰ ਸਰ ਬੋਲ ਰਹੇ ਨੇ ਕਿ ਅ, ਜਿਹੜੇ ਸਾਡੇ ਬੱਚੇ ਨੇ ਉਹ ਮਤਲਬ ਕਿ ਕਾਫੀ ਅਫਵਾਹ ਵੀ ਉੱਡ ਰਹੀ ਹੈ ਕਿ ਉਹ ਕਹਿ ਰਹੇ ਬੱਚੇ ਮੁੰਬਈ ਚਲੇ ਗਏ ਐਕਟਰ ਬਣਨ ਲਈ। ਤੁਸੀਂ ਕੀ ਕਹਿਣਾ ਚਾਹੋਗੇ ਸਰ?
ਨਹੀਂ, ਉਹੀ ਸਬੰਧ ਚ ਕੱਲ੍ਹ ਅਸੀਂ ਅੰਬਾਲਾ ਗਏ ਸੀ, ਜਿਹੜੀਆਂ ਗੁਜਰਾਤ ਦੀਆਂ, ਮੁੰਬਈ ਦੀਆਂ ਗੱਡੀਆਂ ਜਾਂਦੀਆਂ ਹੈ, ਉਹ ਅਸੀਂ ਸਾਰੇ ਕੈਮਰੇ ਚੈੱਕ ਕਰ ਰਹੇ, ਪਰ ਉੱਥੇ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ। ਫਿਰ ਵੀ ਅਸੀਂ ਲੱਗੇ ਹਾਂ ਲੱਭਣ ਵੀ, ਜਿੱਥੇ ਵੀ ਪਤਾ ਲੱਗਦਾ ਅਸੀਂ ਉੱਥੇ ਹੀ ਚਲੇ ਜਾਂਦੇ ਨਾਲ ਫੈਮਿਲੀ ਦੇ।
ਬੱਚਿਆਂ ਦੀ ਕੋਈ ਮਤਲਬ ਸਰ ਥੋ- ਅ, ਲੱਭਣ ਲਈ, ਬੱਚਿਆਂ ਨੂੰ ਲੱਭਣ ਦੇ ਲਈ ਤੁਸੀਂ ਕੋਈ ਮਤਲਬ ਕਿ ਅ, ਇਸ਼ਤਿਹਾਰਬਾਜ਼ੀ ਕੋਈ ਛਪਾਇਆ ਸਰ?
ਇਸ਼ਤਿਹਾਰਬਾਜ਼ੀ ਛਪਾਏ, ਸਾਰੇ ਪੰਜਾਬ ਹਰਿਆਣੇ 'ਚ ਅਸੀਂ ਮੈਸੇਜ ਕਰਤੇ, ਜਿੰਨੇ ਪੁਲਿਸ ਸਟੇਸ਼ਨ ਆਪਣੇ ਪੰਜਾਬ ਦੇ, ਚੰਡੀਗੜ੍ਹ, ਹਰਿਆਣਾ, ਆਪਣੇ ਥਰੂ ਐਸਐਸਪੀ ਦਫ਼ਤਰ ਦੇ ਸਾਰੀਆਂ ਮੇਲਾਂ ਕਰੀਆਂ ਅਸੀਂ, ਸਾਰੇ ਇਸ਼ਤਿਹਾਰ ਭੇਜਤੇ।
ਸਰ, ਕਿਸੇ ਨੂੰ ਤੁਸੀਂ ਫੜਿਆ ਵੀ ਹੈ, ਗ੍ਰਿਫਤਾਰ ਵੀ ਕੀਤਾ ਕਿਸੇ ਬੰਦੇ?
ਨੋ ਨੋ ਨੋ, ਪੁੱਛ ਗਿੱਛ ਜ਼ਰੂਰ ਕੀਤੀ ਹੈ, ਜਿੱਦਾਂ ਮਾਂ ਪਿਓ ਕੋਈ ਕਹਿੰਦੇ ਆ ਸ਼ੱਕ ਹੈ, ਬੱਚੇ ਪੜ੍ਹਦੇ ਸੀ ਸਕੂਲ 'ਚ, ਇਹਨਾਂ ਦੇ ਦੋਸਤਾਂ ਤੋਂ ਪੁੱਛ ਗਿੱਛ ਕਰ ਰਹੇ ਆ।
ਜੀ।
ਕਈ ਵਾਰ ਬੱਚੇ ਚਲੋ ਬੈਠੇ ਸਲਾਹ ਕਰ ਲੈਂਦੇ, ਅਸੀਂ ਜਾਣਾ ਹੈ ਉੱਧਰ ਨੂੰ, ਪਰ ਲੇਕਿਨ ਕੋਈ ਪਤਾ ਨਹੀਂ ਲੱਗ ਰਿਹਾ ਹੁਣ ਤੱਕ।
ਸਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ।
Thank you, thank.
ਤੁਸੀਂ ਦੇਖ ਸਕਦੇ ਹੋ, ਪੁਲਿਸ ਲਗਾਤਾਰ ਬੱਚੇ ਦੀ ਭਾਲ ਲਈ ਜੁਟੀ ਹੋਈ ਹੈ। ਜਦ ਤੱਕ ਹੋਰ ਜਾਣਕਾਰੀ ਲਈ ਤੁਸੀਂ ਦੇਖਦੇ ਰਹੋ Apna Punjab Media T V New York.